ਨਵੇਂ ਸਾਲ ਦੀ ਆਮਦ ਤੇ ਤੁਹਾਡਾ ਕੀ ਕਹਿਣਾ ਹੈਗਾ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਜੀ।
ਨਵੇਂ ਸਾਲ ਸਾਰਿਆਂ ਲਈ ਖੁਸ਼ੀਆਂ ਭਰਿਆ ਲੈ ਕੇ ਆਵੇ, ਹਰ ਘਰ ਦੇ ਵਿੱਚ ਤੰਦਰੁਸਤੀ, ਖੁਸ਼ੀਆਂ ਹੋਣ।
ਜੀ। ਜੀ ਬਿਲਕੁਲ।
ਸਭ ਤੋਂ ਅਸੀਂ ਪ੍ਰਣਾਮ ਕਰਦੇ ਹਾਂ ਸਾਹਿਬਜ਼ਾਦਿਆਂ ਨੂੰ, ਜਿਨ੍ਹਾਂ ਸਾਡੇ ਕੌਮ ਲਈ ਕਿੰਨੀਆਂ ਵੱਡੀਆਂ ਕੁਰਬਾਨੀਆਂ ਦਿੱਤੀਆਂ। ਧੰਨ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਬੱਚਿਆਂ ਨੇ ਸਾਡੇ ਲਈ ਆਪਣਾ ਜੀਵਨ ਵਾਰ ਦਿੱਤਾ।
ਜੀ ਜੀ
ਠੀਕ ਹੈ ਜੀ, ਸਾਨੂੰ ਬੜਾ ਮਤਲਬ ਮਾਣ ਹੈ ਇਸ ਗੱਲ ਦਾ। ਅਸੀਂ ਪ੍ਰਣਾਮ ਕਰਦੇ ਹਾਂ, ਕੋਟਨ ਕੋਟਨ ਪ੍ਰਣਾਮ। ਬਹੁਤ ਹੀ ਸਾਡੇ ਮਹਾਰਾਜ ਨੇ ਸਾਡੇ ਲਈ ਕੁਰਬਾਨੀਆਂ ਦਿੱਤੀਆਂ ਔਰ ਸਾਡੇ ਬੱਚਿਆਂ ਨੂੰ ਸਿੱਖਣਾ ਚਾਹੀਦਾ ਇਹਨਾਂ ਤੋਂ, ਸਿੱਖਿਆ ਲੈਣੀ ਚਾਹੀਦੀ, ਸੇਧ ਲੈਣੀ ਚਾਹੀਦੀ ਹੈ।
ਸਰ, ਤੇ ਕੁਰਬਾਨੀਆਂ ਦੀ ਗੱਲ ਕੀਤੀ, ਸ਼ਹਾਦਤ ਸ਼ਹੀਦਾਂ ਦਿਨ ਚੱਲ ਰਹੇ ਹੈਗੇ ਆ।
ਹਾਂਜੀ।
ਜਗ੍ਹਾ ਜਗ੍ਹਾ ਲੰਗਰ ਲਗਾਏ ਹੋਏ ਹੈਗਾ, ਉਹਨਾਂ ਨੂੰ ਪ੍ਰਣਾਮ ਕਰਦੇ ਆ, ਉਹਨਾਂ ਨੂੰ ਯਾਦ ਕਰਦੇ ਆ। ਆਪਣੇ ਚਹੇੜੂ ਵਿਖੇ ਤੁਹਾਡੇ ਪਿੰਡ ਜਿਹੜਾ ਹੈਗਾ ਵਾ, ਇੱਥੇ ਪਿੱਛੇ ਲੰਗਰ ਕਾਫੀ ਦਿਨਾਂ ਤੋਂ ਲਗਾਤਾਰ ਲੱਗਿਆ ਜਾ ਰਿਹਾ।
ਬਹੁਤ ਵਧੀਆ ਉਪਰਾਲਾ ਜੀ ਸਰਦਾਰ ਅਮਰਜੀਤ ਸਿੰਘ ਦਾ। ਸਾਡੇ ਪਿੰਡ ਦੇ ਲਾਗੇ ਫਰਾਲੇ ਤੋਂ, ਰਾਹਪੁਰ ਤੋਂ ਸੰਗਤਾਂ ਕਾਫੀ ਸਹਿਯੋਗ ਦੇ ਰਹੀਆਂ।
ਜੀ ਜੀ।
ਬਹੁਤ ਜਗ੍ਹਾ ਜਗ੍ਹਾ ਲੰਗਰ ਲੱਗੇ ਆ, ਦੁੱਧ ਦੇ ਲੰਗਰ ਲੱਗੇ ਹੋਏ ਆ।
ਜੀ।
ਬਹੁਤ ਹੀ ਮਾਣਯੋਗ ਸੰਗਤਾਂ ਆ।
ਸੋ ਕੀ ਲੱਗਦਾ ਹੈ ਕਿ ਜਿਵੇਂ ਸਾਡੇ ਲਈ ਇਹਨਾਂ ਨੇ ਸ਼ਹਾਦਤ ਨੂੰ ਜਿਹੜੇ ਹੈਗੇ ਆ, ਸਾਡੀ ਕੁਰਬਾਨੀਆਂ ਦਿੱਤੀਆਂ ਹੈਗੀਆਂ ਸਾਡੇ ਸਾਹਿਬਜ਼ਾਦਿਆਂ ਨੇ, ਕਿਸ ਤਰ੍ਹਾਂ ਸਾਨੂੰ ਆਉਣ ਵਾਲੇ ਸਾਲ ਨਵੇਂ ਵਰ੍ਹੇ ਵਿੱਚ ਇਹਨਾਂ ਦੀ ਵਿਚਾਰਧਾਰਾ, ਇਹਨਾਂ ਦੀ ਦਰਸਾਏ ਮਾਰਗਾਂ 'ਤੇ ਚੱਲਣਾ ਚਾਹੀਦਾ ਗੁਰੂਆਂ ਦੇ?
ਮੈਂ ਤਾਂ ਕਹਿੰਦਾ ਬੱਚਿਆਂ ਨੂੰ ਨਸ਼ਿਆਂ ਤੋਂ ਛੱਡ ਕੇ, ਨਸ਼ਿਆਂ ਨੂੰ ਛੱਡ ਕੇ, ਬਾਕੀ ਹੋਰ ਮਾੜੇ ਕੰਮ ਛੱਡ ਕੇ ਇਹਨਾਂ ਦੇ ਬੱਚਿਆਂ ਦੇ ਸਿੱਖਿਆ ਦੇ ਰਾਹ 'ਤੇ ਚੱਲਣਾ ਚਾਹੀਦਾ, ਜੋ ਕਿ ਸਾਨੂੰ ਪ੍ਰੇਰਨਾ ਲੈਣੀ ਚਾਹੀਦੀ ਹੈ ਉਹਨਾਂ ਸਾਹਿਬਜ਼ਾਦਿਆਂ ਤੋਂ, ਬੱਚਿਆਂ ਨੂੰ, ਤੇ ਉਹਨਾਂ ਦੇ ਰਾਹ ਤੇ ਦੱਸੇ ਹੋਏ ਮਾਰਗ 'ਤੇ ਚੱਲਣਾ ਚਾਹੀਦਾ।
ਜੀ।